ਦੋਸਤੋ, ਹਾਂਜੀ ਦੋਸਤੋ, ਬਹੁਤ ਸਾਰੇ ਦੋਸਤਾਂ ਦੇ ਵਿੱਚ ਸਮੱਸਿਆ ਹੁੰਦੀ ਹੈ ਫਿਊਲ ਦੀ, ਵਾਈਟ ਸਮੋਕ ਦੀ, ਬਲੈਕ ਸਮੋਕ ਦੀ, ਪਿਕਅਪ ਦੇ ਇਸ਼ੂ ਦੀ, ਪਾਣੀ ਘਟਾਉਣ ਦੀ। ਕਿਸੇ ਨੇ ਹੈੱਡ ਗੈਸਕਟ ਪਵਾਇਆ, ਕਿਸੇ ਨੇ ਨਹੀਂ ਪਵਾਇਆ, ਕਿਸੇ ਦੇ ਇੰਜੈਕਟਰਾਂ ਦੀ ਸਮੱਸਿਆ। ਹਰੇਕ ਸਮੱਸਿਆ ਨੂੰ ਬਹੁਤ ਬਰੀਕੀ ਨਾਲ ਵੇਖਿਆ ਜਾਂਦਾ। ਜਿਵੇਂ ਕਿ ਤੁਸੀਂ ਇਸ ਵੀਡੀਓ 'ਚ ਦੇਖ ਰਹੇ ਹੋ, ਬਹੁਤ ਬਰੀਕੀ 'ਚ ਕੰਮ ਨੂੰ ਜਾਂਚ ਕੀਤਾ ਜਾਂਦਾ। ਸਾਰੀਆਂ ਵੀਡੀਓ ਪ੍ਰੋਪਰ ਦੇਖਿਆ ਕਰੋ। ਆਪਣੀ ਕੋਈ ਮਨਸ਼ਾ ਨਹੀਂ ਵੀ ਹਰੇਕ ਨੂੰ ਅਸੀਂ ਅਪਾਇੰਟਮੈਂਟ ਦੇਣੀ ਹੈ ਤੇ ਹਰੇਕ ਦਾ ਹੀ ਮਸਲਾ ਹੱਲ ਕਰਨਾ। ਜਿਹੜੇ ਦੋਸਤ ਨੇ ਮਸਲਾ ਹੱਲ ਕਰਾਉਣਾ ਹੋਵੇ, ਡੀਜ਼ਲ ਫਿਲਟਰ ਦੀ ਪ੍ਰੋਬਲਮ ਹੈ, ਸਸਪੈਂਸ਼ਨ ਦੀ ਪ੍ਰੋਬਲਮ ਹੈ, ਉਹਨਾਂ ਵਾਸਤੇ ਹੱਥ ਜੋੜ ਕੇ ਬੇਨਤੀ ਕਰਦਾ ਮੈਂ ਗੁਰਪ੍ਰੀਤ ਸਿੰਘ ਜੱਸਲ, Preet Motors Moga, ਨਿਮਰਤਾ ਸਹਿਤ ਬੇਨਤੀ ਹੈ, ਸੁਭਾਅ ਨੂੰ ਖਰਾਬ ਨਹੀਂ ਕੀਤਾ ਜਾ ਸਕਦਾ, ਕਿਉਂਕਿ ਰੋਜ਼ ਕੰਮ ਕਰਨਾ ਹੈ। ਰੋਜ਼ ਵਿਅਕਤੀ ਉਹ ਆਉਂਦੇ ਨੇ ਜਿਹੜੇ ਤਮਾਸ਼ਾ ਜਿਹਾ ਕਰਕੇ ਚਲੇ ਜਾਂਦੇ ਨੇ ਤੇ ਜਿਨ੍ਹਾਂ ਨੇ ਕੰਮ ਕਰਾਉਣਾ ਹੁੰਦਾ, ਅਸੀਂ ਫਿਰ ਉਹਨਾਂ ਨੂੰ ਫੋਨ ਦੇ ਉੱਤੇ ਵੀ ਇਗਨੋਰ ਮਾਰ ਦਿੰਦੇ ਹਾਂ। ਬਹੁਤ ਸਾਰੇ ਦੋਸਤਾਂ ਨਾਲ ਹਾਂ ਹੀ ਹੋਇਆ। ਸੋ ਜਿਹੜੇ ਦੋਸਤਾਂ ਨੇ ਕੰਮ ਕਰਾਉਣਾ ਹੋਵੇ, ਆਪਦੀ ਪ੍ਰੋਬਲਮ ਗੱਲ ਕਰਨ ਤੋਂ ਪਹਿਲਾਂ ਟੈਲੀਫੋਨ ਤੇ WhatsApp ਤੇ ਵੌਇਸ ਮੈਸੇਜ ਛੱਡ ਦਿਓ। ਇੱਕ ਪੇਪਰ ਤੇ ਨੋਟ ਕਰਕੇ ਸਾਰੀਆਂ ਗੱਲਾਂ ਉਹ ਵੌਇਸ ਮੈਸੇਜ ਦੇ ਥਰੂ ਛੱਡ ਦਿਓ। 500 ਰੁਪਈਆ ਗੂਗਲ ਪੇ ਬਾਅਦ ਚ ਪਾ ਦਿਓ ਚਾਹੇ। ਅਪਾਇੰਟਮੈਂਟ ਲੈਣ ਲਈ ਫੇਕ ਬੁਕਿੰਗ ਬੰਦ ਕਰਨ ਲਈ 500 ਰੁਪਈਆ ਰੱਖਿਆ ਗਿਆ, ਇਹ ਐਡਜਸਟੇਬਲ ਹੈ ਬਿੱਲ ਦੇ ਵਿੱਚ। ਬਹੁਤ ਸਾਰੇ ਦੋਸਤ ਪਰੇਸ਼ਾਨੀ ਦਾ ਸਬੱਬ ਬਣਦੇ ਨੇ, ਉਹਨਾਂ ਨੂੰ ਇਗਨੋਰ ਵੀ ਕੀਤਾ ਜਾਊਗਾ। ਜਿਹੜੇ ਦੋਸਤ ਵੈਸੇ ਮਿਲਣ ਆਉਂਦੇ ਨੇ, ਕੰਮ ਕਰਾਉਣਾ ਨਹੀਂ ਚਾਹੁੰਦੇ ਜਾਂ ਕਰਾਉਣਾ ਹੈ, ਸਮਾਂ ਸਾਡੇ ਕੋਲੇ ਨਹੀਂ ਹੈਗਾ ਜਾਂ ਹੈਗਾ, ਉਹਨਾਂ ਨੂੰ ਗੱਡੀ ਛੱਡਣੀ ਪੈ ਸਕਦੀ ਹੈ। ਇਹਨਾਂ ਬੇਨਤੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪ੍ਰਵਾਨ ਕਰ ਲਿਓ ਜ਼ਰੂਰ।